ਅੱਜ ਬਣਾਉਣ ਲੱਗੇ ਆ ਮੂੰਗੀ ਮਸਰੀ ਦੀ ਦਾਲ, ਜੋ ਕਿ ਬਣਾਉਣੀ ਬਹੁਤ ਹੀ ਸਿੰਪਲ ਹੈ। ਜਦੋਂ ਤੁਸੀਂ ਕੁਝ ਹਲਕਾ ਫੁਲਕਾ ਖਾਣਾ ਤਾਂ ਇਹ ਦਾਲ ਬਹੁਤ ਜ਼ਿਆਦਾ ਪਸੰਦ ਕੀਤੀ ਜਾਂਦੀ ਹੈ। ਤਾਂ ਇਹ ਕੀ ਹੈ, ਦਾਲ ਆਪਾਂ ਚੁੱਕ ਕੇ ਧੋ ਲੈਂਦੇ ਹਾਂ। ਉਸ ਤੋਂ ਬਾਅਦ ਓਨਾ ਕੁ ਪਾਣੀ ਰੱਖਣਾ ਹੈ, ਦੋ ਤਿੰਨ ਗਲਾਸ ਜਾਂ ਫਿਰ ਢਾਈ ਗਲਾਸ ਕਹਿ ਲਓ। ਅਤੇ ਦਾਲ ਆਪਾਂ ਚੰਗੀ ਤਰ੍ਹਾਂ ਹੁਣ ਧੋ ਲੈਂਦੇ ਹਾਂ ਅਤੇ ਦੋ ਤਿੰਨ ਵਾਰ ਧੋਣ ਤੋਂ ਬਾਅਦ ਇਹਨੂੰ ਦੇਖੋ ਪਾਣੀ ਚੰਗੀ ਤਰ੍ਹਾਂ ਕੱਢ ਦੇਣਾ ਅਤੇ ਫਿਰ ਆਹ ਆਪਣੀ ਦਾਲ ਧੋ ਲਈਏ ਆਪਾਂ। ਅਤੇ ਪਾਣੀ ਗਰਮ ਹੋ ਗਿਆ ਅਤੇ ਇਹਦੇ ਵਿੱਚ ਹੁਣ ਦਾਲ ਨੂੰ ਐਡ ਕਰ ਦਿੰਦੇ ਹਾਂ। ਅਤੇ ਇਹਦੇ ਵਿੱਚ ਪਾਵਾਂਗੇ ਆਪਾਂ ਦੋ ਤੋਂ ਤਿੰਨ ਟਮਾਟਰ, ਕਿਉਂਕਿ ਟਮਾਟਰ ਨਾਲ ਹੀ ਇਹਦਾ ਟੇਸਟ ਵਧੀਆ ਆਉਂਦਾ ਹੈ। ਆਹ ਟਮਾਟਰ ਕੱਟ ਕੇ ਪਾਤੇ ਆ। ਅਤੇ ਹੁਣ ਇਸ ਤੋਂ ਬਾਅਦ ਆਪਾਂ ਪਾਵਾਂਗੇ ਹਲਦੀ, ਮਿਰਚ ਦੋ ਚਮਚ ਜਾਂ ਢਾਈ ਕਹਿ ਲਓ, ਉਹ ਟੇਸਟ ਦੇ ਹਿਸਾਬ ਨਾਲ ਹੈ। ਨੂਣ ਨੂਣ ਆਪਾਂ ਇੱਕ, ਦੋ, ਦੋ ਚਮਚ। ਉਸ ਤੋਂ ਬਾਅਦ ਇਹਦੇ ਵਿੱਚ ਪਾਣੀ ਆਪਾਂ ਹਿੰਗ। ਹਿੰਗ ਕੀ ਹੈ, ਤੁਹਾਡੇ ਹਾਜ਼ਮੇ ਲਈ ਵਧੀਆ ਰਹਿੰਦੀ ਹੈ, ਇਸ ਕਰਕੇ ਹਰ ਦਾਲ ਵਿੱਚ ਇਹਨੂੰ ਪਾਓ ਜ਼ਰੂਰ। ਅਤੇ ਹੁਣ ਆਪਾਂ ਸੀਟੀ ਲਵਾਉਣੀ ਹੈ। ਇਹ ਦਾਲ ਇੰਨੀ ਜ਼ਿਆਦਾ ਸੌਖੀ ਹੈ ਕਿ ਦੋ ਕੁ ਸੀਟੀਆਂ ਵਿੱਚ ਹੀ ਤਿਆਰ ਹੋ ਜਾਂਦੀ ਹੈ। ਤਾਂ ਇਸ ਤੋਂ ਬਾਅਦ ਕੀ ਆਪਾਂ ਤੜਕੇ ਦੀ ਤਿਆਰੀ ਕਰਦੇ ਹਾਂ। ਸਰ੍ਹੋਂ ਦਾ ਤੇਲ ਇੱਧਰ ਆਪਣੀ ਦਾਲ ਬਣ ਕੇ ਤਿਆਰ ਹੋ ਗਈ। ਤਾਂ ਇਹਨੂੰ ਸਭ ਤੋਂ ਸੌਖੀ ਦਾਲ ਕਹਿੰਦੇ ਆ, ਕਿਉਂਕਿ ਦੋ ਕੁ ਸੀਟੀਆਂ ਵਿੱਚ ਆਰਾਮ ਨਾਲ ਤਿਆਰ ਹੋ ਜਾਂਦੀ ਹੈ। ਅਤੇ ਇਹਦੇ ਵਿੱਚ ਹੁਣ ਆਪਾਂ ਪਹਿਲਾਂ ਪਾਉਂਦੇ ਹਾਂ ਜੀਰਾ। ਹਿੰਗ ਆਪਾਂ ਦਾਲ ਵਿੱਚ ਉਦੋਂ ਹੀ ਪਾਤੇ ਸੀ ਜਦੋਂ ਰੱਖੀ ਸੀਗੀ। ਤਾਂ ਲਸਣ, ਪਿਆਜ਼, ਅਦਰਕ ਇਹ ਕੱਟ ਕੇ ਰੱਖੇ ਹੋਏ ਸੀਗੇ। ਇਹ ਤੋਂ ਬਾਅਦ ਹੁਣ ਦੇਖੋ ਦਾਲ ਵਿੱਚ ਹੁਣ ਆਪਾਂ ਪਾਉਂਦੇ ਹਾਂ ਹਰਾ ਧਨੀਆ। ਤਾਂ ਹਰਾ ਧਨੀਆ ਕੱਟ ਕੇ ਪਾ ਦਿੰਦੇ ਹਾਂ। ਇਹਦਾ ਵੀ ਕੀ ਹੈ, ਟੇਸਟ ਵਧਾਉਣ ਲਈ ਧਨੀਆ ਪਾਓ ਤਾਂ ਹੋਰ ਜ਼ਿਆਦਾ ਵਧੀਆ ਬਣ ਜਾਂਦੀ ਹੈ ਤੁਹਾਡੀ ਦਾਲ। ਅਤੇ ਉਸ ਤੋਂ ਬਾਅਦ ਆਪਾਂ ਹੁਣ ਇਹਨੂੰ ਤੜਕਾ ਵੀ ਲਾਤਾ ਹੈ ਅਤੇ ਹੁਣ ਫਾਈਨਲੀ ਆਪਣੀ ਦਾਲ ਕੀ ਹੈ, ਤਿਆਰ ਹੋ ਗਈ।